ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਚੱਬੇਵਾਲ ਕਾਂਗਰਸ ਦੀ ਪੁਰਾਣੀ ਸੀਟ ਹੈ ਤੇ ਕਾਂਗਰਸ ਇੱਥੇ ਤੇ ਅੱਜ ਵੀ ਮਜ਼ਬੂਤ ਹੈ। ਚੱਬੇਵਾਲ ਹੈ ਜਿਹੜਾ, ਉਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਾਂਗਰਸ 'ਚ ਦੁਬਾਰੇ ਮੁੜ ਆਉਣਾ ਤੇ ਕਾਂਗਰਸੀ ਮੈਨੂੰ ਵੋਟ ਪਾਉਣ। ਕਾਂਗਰਸ ਭਾਈ ਹੁਣ ਤੈਨੂੰ ਕਦੇ ਨਹੀਂ ਲੈਂਦੀ। ਕਾਂਗਰਸ ਤੇਰੇ ਵਰਗੇ ਜਿਨ੍ਹਾਂ ਨੇ ਪਿੱਠ ਛੁਰਾ ਮਾਰਿਆ ਕਾਂਗਰਸ ਦੇ, ਉਹਨਾਂ ਦੀ ਕੋਈ ਗਾਹਕ ਨਹੀਂ ਹੈ। ਅਸੀਂ ਕਾਂਗਰਸ 'ਚ ਦੁਬਾਰੇ ਉਹਨੂੰ ਨਹੀਂ ਲਵਾਂਗੇ। ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ। ਦੂਸਰਾ, ਉਹਦਾ ਭਾਈ ਵੀ ਮੰਗਦਾ ਸੀ, ਉਹਦੀ ਭਰਜਾਈ ਵੀ ਮੰਗਦੀ ਸੀ, ਉਹਨਾਂ ਪਰ ਵੀ ਵਿਸ਼ਵਾਸ ਨਹੀਂ ਕਰਿਆ, ਇੱਥੇ ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਟਿਕਟ ਦਿੱਤੀ ਹੈ।
ਕਿ ਤੁਹਾਨੂੰ ਲੈ ਕੇ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਲਈ ਕਾਂਗਰਸ ਦੇ ਦਰਵਾਜ਼ੇ ਆ ਜਿਹੜੇ ਉਹ ਸਦਾ ਸਦਾ ਲਈ ਬੰਦ ਹੋ ਚੁੱਕੇ ਨੇ। ਤਾਂ ਲੋਕ ਵੀ ਮੈਨੂੰ ਲੱਗਦਾ ਜਾਣਨਾ ਚਾਹੁੰਦੇ ਹੋਣਗੇ, ਅੱਜ ਵੀ ਉਹ ਸ਼ਰੇਆਮ ਕਹਿ ਕੇ ਗਏ ਨੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਸਾਡੇ ਆਗੂਆਂ ਨੂੰ ਫੋਨ ਕਰ ਰਹੇ ਨੇ ਕਿ ਮੈਂ ਕਾਂਗਰਸ ਦੇ ਵਿੱਚ ਵਾਪਸੀ ਕਰਨੀ ਹੈ ਜੀ ਕੁਝ ਸਮੇਂ ਤੱਕ।
ਦੇਖੋ, ਮੈਨੂੰ ਲੱਗਦਾ ਵੀ ਉਹਨਾਂ ਨੂੰ ਨਾ ਕੋਈ ਜਾਂ ਤਾਂ ਭੁੱਲਣ ਦੀ ਬਿਮਾਰੀ ਹੋ ਗਈ ਹੈ ਜਾਂ ਉਹਨਾਂ ਨੂੰ ਕੋਈ ਗਲਤ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਿਹਾ ਵੀ ਜੀ ਮੈਂ ਤਾਂ ਕਿਸੇ ਕਾਂਗਰਸੀ ਨੂੰ ਨਾ ਕੋਈ ਫੋਨ ਕੀਤਾ ਤੇ ਨਾ ਮੈਂ ਫੋਨ ਕਰਦਾ। ਤੇ ਬਾਕੀ ਵਾਪਸੀ ਦਾ ਜਿੱਥੇ ਤੱਕ ਸਵਾਲ, ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ, ਮੈਂ ਪਾਰਟੀ 'ਚ ਖੁਸ਼ ਹਾਂ, ਮੈਂ ਮੈਂਬਰ ਪਾਰਲੀਮੈਂਟ ਹਾਂ ਔਰ ਡਾਕਟਰ ਇਸ਼ਾਂਕ ਜਿਹੜੇ ਐਮਐਲਏ ਦਾ ਚੁਣਾਵ ਲੜ ਰਹੇ ਆ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਵਾਪਸੀ ਦੀ ਗੱਲ ਹੈ, ਜਿਹੜੀ ਤੁਸੀਂ ਕਹਿੰਦੇ ਨਾ ਵੀ ਵਾਪਸੀ ਕਰਨ ਦਾ ਉਹ ਗੱਲ ਕਰ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਲੱਗਾ, ਉਹ ਸੁੰਦਰ ਸ਼ਾਮ ਅਰੋੜੇ ਦੀ ਗੱਲ ਕਰ ਰਹੇ ਆ। ਉਹ ਸੁੰਦਰ ਸ਼ਾਮ ਅਰੋੜੇ ਵਰਗੇ ਬੰਦਿਆਂ ਨੂੰ ਜੁਆਇਨ ਕਰਨਾ ਚਾਹੁੰਦੇ ਪਾਰਟੀ 'ਚ। ਮੈਨੂੰ ਲੱਗਦਾ ਵੀ ਜਿਸ ਪਾਰਟੀ ਦੇ ਵਿੱਚ ਇੰਨੇ, ਜਿੱਥੇ ਓਪਨ ਐਂਡ ਸ਼ੱਟ ਕੇਸ ਭ੍ਰਿਸ਼ਟਾਚਾਰ ਦੇ ਹੋਣ, 50-50 ਲੱਖ ਰੁਪਈਆ ਰੰਗੇ ਹੱਥੀਂ ਫੜਿਆ ਹੋਵੇ ਔਰ ਜਿੱਥੇ ਸਜ਼ਾ ਹੋਣੀ ਤੈਅ ਹੈ, ਐਦਾਂ ਦੇ ਉਮੀਦਵਾਰਾਂ ਨੂੰ ਪਾਰਟੀ 'ਚ ਲੈ ਕੇ ਆਣਗੇ ਤਾਂ ਉਸ ਪਾਰਟੀ ਦਾ ਭਵਿੱਖ ਕੀ ਹੋ ਸਕਦਾ?
ਅੱਛਾ।